ਸਾਡੇ ਮੁਲਾਜ਼ਮ ਕੰਮ ਕਰਦੇ ਨੇ ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕਗਨਾਈਜ਼ ਨਹੀਂ ਹੁੰਦਾ ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹ ਟੀਮ ਵਰਕ ਹੈ ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ ਜੇ ਅਸੀਂ ਉਹਨੂੰ ਰੈਕਗਨਾਈਜ਼ ਨਹੀਂ ਕਰਦੇ ਤਾਂ ਸਾਡੀ ਇਹ ਲੀਡਰਸ਼ਿਪ 'ਚ ਮੈਨੂੰ ਲੱਗਦਾ ਮੈਨੂੰ ਆਪਣੇ 'ਚ ਇਹ ਪ੍ਰੋਬਲਮ ਹੈ ਇਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਟੁਵਰਡਸ ਕ੍ਰਾਈਮ ਐਂਡ ਡਰੱਗਸ ਇੱਕ ਹਫਤੇ ਤੋਂ ਮੈਂ ਇਥੇ ਜੁਆਇਨ ਕੀਤਾ ਹੈ ਮੈਂ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਤੇ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਵੀ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ ਉਹਦੇ ਜੇ ਆਪਾਂ ਚਾਤੀ ਮਾਰੀਏ ਕਿ ਜਿਵੇਂ ਸੁਲਤਾਨਵਿੰਡ ਤੋਂ ਸ਼ੁਰੂ ਕੀਤਾ ਉੱਥੇ ਜੋ ਸਨੇਚਰਸ ਭੱਜੇ ਸਨੇਚਿੰਗ ਕਰਕੇ ਤੇ ਮੁੰਡਿਆਂ ਨੇ ਲੈ ਚ ਉਹਨਾਂ ਨੇ ਛਾਲ ਮਾਰਤੀ ਇਹ ਉਹਨਾਂ ਨੇ ਮਗਰ ਮਾਰਤੀ ਸੋ ਥੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਇਹ ਕੀਤੀ ਉਸ ਤੋਂ ਇਲਾਵਾ ਜਿਹੜੇ ਕੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟਿਵਾ ਗਨ ਪੁਆਇੰਟ ਤੇ ਖੋਇਆ ਗਿਆ ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾ ਨੇ ਉਹਨੂੰ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫਿਕੇਟ ਦੇ ਕੇ ਨਾਲ ਔਨਰ ਕੀਤਾ ਔਰ ਤੁਹਾਡੇ ਲੋਕਾਂ ਦੇ ਸਾਹਮਣੇ ਜਦੋਂ ਮੀਡੀਆ ਤੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਫੜੀ ਉਹ ਮੁਲਾਜ਼ਮ ਦੇ ਸੈੱਟ ਵੀ ਲੱਗੀ ਕਿਉਂਕਿ ਉਹਨੇ ਧੱਕਾ ਮਾਰਤਾ ਸੋ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਛਾਡੇ ਗੱਲ ਇਹਨਾਂ ਇੰਨੀ ਹਾਈਲਾਈਟ ਨਾ ਹੁੰਦੀ ਉਹਨਾਂ ਦਾ ਰੋਲ ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛਾਟੇ ਦੇ ਵਿੱਚ ਹੋਇਆ ਜੋ ਕੁਦਰਤੀ ਗਵਰਨਰ ਸਾਹਿਬ ਦਾ ਰੂਟ ਨਹੀਂ ਆ ਸਕੀ ਛਾਟੇ ਦੇ ਐਸਐਚਓ ਤੇ ਉਹ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਗੱਡੀ ਰੋਕੀ ਵਰਨਾ ਉਹ ਚੋ ਚਾਹੇ ਹਿਰੋਇਨ ਘੱਟ ਕੁਆਂਟੀਟੀ ਦੀ ਮਿਲੀ ਪਰ ਕੈਸ਼ ਮਿਲ ਗਿਆ ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਗਜਿਸ ਤੇ ਗਏ ਉੱਥੇ ਕੰਡਾ ਵੀ ਮਿਲ ਗਿਆ ਬੰਦੇ ਭੱਜ ਗਏ ਨੈਚੁਰਲ ਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇਗੇ ਬਟ ਅੱਛਾ ਫੋਲੋ ਅਪਫੈਕਸ਼ਨ ਤਾਂ ਹੋਇਆ ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਧੇ ਨਜ਼ਰ ਰੱਖਦੇ ਕੀਤਾ ਮੋਹਕਮਪੁਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇ ਗਏ ਉਹਦੇ 39 ਮਕਦਮੇ ਦਰਜ ਸੀ ਬੰਦੇ ਹੁਣ 39 ਕੇਸਾਂ ਦੇ ਵਿੱਚ ਵੌਂਟਡ ਸੀਗੇ ਇੱਕ ਗਨ ਮਿਲੀ ਪਿਸਤੌਲ ਮਿਲਿਆ ਸਾਰੀ ਪਿਛਲੀ ਗੱਲਬਾਤ ਚੱਲੀ ਇਸ ਤੋਂ ਇਲਾਵਾ ਇਹਨਾਂ ਨੇ ਛਾਡੇ ਵਾਲੇ ਨੇ ਇੱਕ ਫਿਰੋਜ਼ਪੁਰ ਦਾ ਪੁਰਾਣਾ ਡਰੱਗਸ ਮਗਲਰ ਸੀ ਉਥੇ ਆਰਾਮ ਨਾਲ ਕਿਸੇ ਕਲੋਨੀ ਚ ਰਹਿ ਰਿਹਾ ਸੀਗਾ ਜਦੋਂ ਆਪਾਂ ਕੈਸੋ ਕਾਡਰਨ ਸਰਚ ਆਪਰੇਸ਼ਨ ਕਰਦੇ ਆ ਉਹਦੇ ਚ ਉਹ ਵੀ ਬੰਦਾ ਟਰੇਸ ਹੋਇਆ ਟਰੈਫਿਕ ਵਾਲਿਆਂ ਨੇ ਦੇਖੋ ਉਹਨਾਂ ਦੀ ਡਿਊਟੀ ਡਿਫਰੈਂਟ ਸੀ ਨਾਕੇ ਦੇ ਉੱਤੇ ਜਦੋਂ ਕੀਤੀ ਆਈ ਵਾਸ ਵੈਰੀ ਹੈਪੀ ਦੇਖੋ ਉਹਨਾਂ ਨੂੰ ਕਿਸੇ ਨੇ ਨਹੀਂ ਸੀ ਕਹਿਣਾ ਵੀ ਤੁਸੀਂ ਕੀਤਾ ਨਹੀਂ ਕੀਤਾ ਡਰੱਗ ਫੜੀ ਉਦੋਂ ਰਿਕਵਰੀ ਹੋਈ ਮੌਕੇ ਤੇ ਆਫੀਸਰਸ ਬੁਲਾਏ ਉਹਨਾਂ ਨੇ ਉਡੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤਨਦਈ ਨਾ ਔਰ ਮਨ ਨਾਲ ਡਿਊਟੀ ਕਰ ਰਹੇ ਆ ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਕਿ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸਵਗਦਰ ਫੜੇ ਗਏ ਇਹਨਾਂ ਤੋਂ ਮੇਨ ਡਰੱਗ ਮਨੀ ਬੜੀ ਫੜੀ ਗਈ ਹੈ ਚਾਹੇ ਹਿਰੋਇਨ ਦੀ ਕੁਆਂਟੀਟੀ ਘੱਟ ਵੀ ਸੀ 17,52,690 ਰੁਪਏ ਸੋ ਦੈਟ ਮੀਨਸ ਬੰਦੇ ਕੰਮ ਤਾਂ ਕਰ ਹੀ ਰਹੇ ਸੀ ਚਲੋ ਰਿਕਵਰੀ ਕਈ ਵਾਰੀ ਔਨ ਪਰਸਨ ਘਟ ਵੀ ਹੁੰਦੀ ਹੈ ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ ਚਾਰ ਮੁਕਦਮੇ ਦਰਜ ਕੀਤੇ ਗਏ 12 ਦੋਸ਼ੀ ਫੜੇ ਗਏ ਆਰਮ ਲੈਟ 7 ਵੈਪਨ ਔਰ 5 ਮੈਗਜ਼ੀਨ 37 ਹਾਰਤੂਸ ਪਿਸਟਲ ਰੋਲਵਰ ਤੇ ਗਨ ਸਨੇਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ ਕਿਉਂਕਿ ਸਨੇਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਂਪੈਂਟ ਸੀ ਔਰ ਤੁਹਾਡੇ ਨਾਲ ਮੈਂ ਇਹ ਕੱਲ ਜ਼ਰੂਰ ਸ਼ੇਅਰ ਕਰਨਾ ਚਾਹਣਾ ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ ਉਹ ਤੋਂ ਕਾਫੀ ਮੈਂ ਡਿਟੇਲ ਡਾਟਾ ਦੇਖਦੇ ਰਹਨਾ ਕਈ ਵਾਰੀ ਕੋਈ ਲੋਕ ਹੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਹੈ ਸੋ ਪ੍ਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਇਹ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੈਚਿੰਗ ਰਿਪੋਰਟ ਨਹੀਂ ਆਪਣੀ ਹੋਈ ਰਦਰ ਫੰਡ ਚ ਕੰਮਜਾਬ ਆਪਾਂ ਹੋਏ ਆ 6 ਕੇਸਾਂ ਚ 26 ਸਨੈਚਰ ਉਨਾ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ that is very good ਗੈਂਬਲਿੰਗ ਐਕਟ ਚ ਪੰਜ ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1,08,000 ਰੁਪਿਆ ਉਹਦੇ ਚ ਵੀ ਰਿਕਵਰ ਹੋਇਆ ਯੂਐਚ ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਵਾਰ-ਵਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ ਪੀਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਵਿੱਚ NDPS ਤੇ ਹੋਰ ਧਾਰਾਵਾਂ ਦੇ ਸੱਤ ਪਗੋੜੇ ਫੜੇਗੇ ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀ ਆਪਾਂ ਪੁਰਾਣੇ ਮੁਕਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੱਨੀ ਹੈ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਜਿੱਚ ਕੁਝ ਬੰਦੇ ਫੜੇਗੇ ਪਰ ਕੁਝ ਰਹਿੰਦੇ ਵੀ ਐ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ NDPS ਹੈ ਜਾਂ ਕੋਈ 307 ਉਹਦੇ 'ਚ ਵੀ ਇਸ ਹਫਤੇ 'ਚ 85 ਦੋਸ਼ੀ ਫੜੇਗੇ 85 ਇਹਨਾਂ 'ਚ ਉਹ ਉਲ 130 ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫਤੇ ਚ ਫੜੇ ਗਏ। ਥੈਟ ਇਜ਼ ਅ ਗੁੱਡ ਅਚੀਵਮੈਂਟ। ਫੇਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਆ ਉਹ ਸੰਗੀਨ ਜੁਰਮ ਵਾਲਾ 39 ਐਸਐਜ ਦੇ ਬੰਦਿਆਂ ਦੇ ਖਿਲਾਫ ਸੀ ਦੋ ਪਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ ਕਿਉਂਕਿ ਸਾਡਾ ਪੈਸਿਆਂ ਦਾ ਰੌਲਾ ਪੈ ਗਿਆ ਅਸੀਂ ਉਹਦੇ ਪੈਰ 'ਚ ਗੋਲੀ ਵੀ ਮਾਰੀ ਬੰਦੇ ਦੇ। ਜਿਨੈਸ ਕ੍ਰਾਈਮ ਹੈ ਉਹਨੇ ਰਿਪੋਰਟ ਨਹੀਂ ਕੀਤਾ ਹੁਣ ਐਕਚੁਅਲੀ ਉਹ ਵੀ ਅਸੀਂ ਹੁਣ ਟ੍ਰੇਸ ਕਰ ਰਹੇ ਹਾਂ ਵੀ ਉਹ ਬੰਦਾ ਕੌਣ ਸੀਗਾ ਹਾਲਾਂਕਿ ਸਾਡਾ ਜ਼ਿਲ੍ਹਾ ਨਹੀਂ ਪਰ ਫਿਰ ਵੀ ਅਸੀਂ ਉਹਨੂੰ ਦੇਖ ਰਹੇ ਹਾਂ ਜੇ ਆਪਾਂ ਟ੍ਰੈਫਿਕ ਦੇ ਤੇ